ਦੇਖੋ ਅੱਜ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਹੈ ਕਿਉਂ ਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ ਜਿਹੜੀ ਲੋਟਾ ਉਹ ਪੰਜਾਬ ਅਸੀਂ ਵੀ ਚੱਲ ਰਹੇ ਤੇ ਅੱਜ ਦਿੱਲੀ ਚਿੱਤਰ ਨਾਲ ਇੰਨੀ ਖੁਸ਼ੀ ਹੋਈ ਖਾਸ ਤੌਰ ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ ਜਿੰਨੇ ਸਿੱਖਾਂ ਨੇ ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ ਸਾਰੇ ਭਾਜੀਪੀ ਦੀ ਵੱਡੀ ਗਿਣਤੀ ਵਿੱਚ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਆ ਤੇ ਜਦੋਂ ਕੈਂਪੇਨ ਕੀਤੀ ਤੇ ਐ ਗੱਲ ਲਾਇਆ ਪੰਜਾਬੀਆਂ ਨੇ ਸਿੱਖਾਂ ਨੇ ਗੱਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ ਸਾਨੂੰ ਪਤਾ ਸੀ ਕਿ ਕਿਸ ਨਰਕ ਚ ਰਹਿ ਰਹੇ ਆ ਇਹ ਜਿਹੜਾ ਕੇਜਰੀਵਾਲ ਆ ਸ਼ੀਸ਼ ਮਹਿਲ ਚ ਰਹਿਣ ਵਾਲਾ ਬੰਦਾ ਸਾਨੂੰ ਹਮੇਸ਼ਾ ਘਬਰਾਹ ਕਰਦਾ ਤੇ ਆ ਆ ਦੂਜਾ ਮਹਾਰਾਜਾ ਸਤੌਜ ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇਥੇ ਆਪਣੀਆਂ ਟੀਮਾਂ ਲੈ ਕੇ ਉਹ ਸੀਟ ਬੁਰੀ ਤਰ੍ਹਾਂ ਹਾਰੀ ਹੁਣ ਮੈਨੂੰ ਖੁਸ਼ੀ ਆ ਵੀ ਉਹ ਜਿਹੜੇ ਦਿੱਲੀ ਦੇ ਬੀਜੇਪੀ ਦੇ ਪ੍ਰਧਾਨ ਉਹ ਵੀ ਇੱਕ ਪੰਜਾਬੀ ਸਤਦੇਵਾਰ ਤੇ ਹੁਣ ਵਾਰੀ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਇਸ ਵੇਲੇ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ ਉਹਨਾਂ ਦੀ ਵਾਰੀ ਆ ਹੁਣ ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ ਹਰਿਆਣਾ ਦੇਖ ਲਓ ਦਿੱਲੀ ਦੇਖ ਲਓ ਰਾਜਸਥਾਨ ਦੇਖ ਲਓ ਯੂਪੀ ਦੇਖ ਲਓ ਮਧਿਆ ਪ੍ਰਦੇਸ਼ ਦੇਖ ਲਓ ਉਸ ਤੋਂ ਬਾਅਦ ਵਿਹਾਰ ਦੇਖ ਲਓ 오ਡੀਸਾ ਦੇਖ ਲਓ ਮਹਾਰਾਸ਼ਟਰਾ ਦੇਖ ਲਓ ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ ਆਪਾਂ ਕਿਉਂ ਪਿੱਛੇ ਰਹਿਣਾ ਆਪਾਂ ਨੂੰ ਜਾਣ ਕੇ ਗਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ ਪਰ ਹੁਣ ਅਗਲੀ ਵਾਰੀ ਪ੍ਰਮਾਤਮਾ ਦੀ ਮੇਰੇ ਨਾਲ ਸੇਵਾ ਲਈ ਹੋਰ ਕਾਸੇ ਲਈ ਨਹੀਂ ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨਸਿਆਂ ਆਪਣਾ ਸਮਾਨ ਬੰਨਣ ਲੱਗ। ਬਥੇਰਾ ਕਰ ਲਿਆ ਤੁਸੀਂ ਕੰਮ। ਮੈਂ ਜੇ ਮੈਂ ਕਮਾ ਨਾ ਜੇ ਆਰਟੀਆਈ ਕੋਈ ਪਾਵੇ। ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ। ਆਪਣੇ ਐਮਐਲਏ ਨੂੰ ਵੀ ਉਹ ਭਗਵੰਤ ਮਾਨਸਿਆਂ ਤਵੇਂ ਹਾਂ ਤੁਸੀਂ ਹੋਵੋਗੇ। ਕਦੇ ਵੀ ਪੰਜਾਬ ਦੇ ਕਿਸੇ ਬੰਦੇ ਲਈ ਸੀਐਮ ਆਉਸ ਦਾ ਦਰਵਾਜ਼ਾ ਨਹੀਂ ਖੁੱਲੇ ਆਰਟੀਆਈ ਚ। ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ। ਦੂਜੀ ਗੱਲ ਹੁਣ ਜਿਹੜੇ ਵੀ ਅਫਸਰ ਨੇ ਮੈਂ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦਾ। ਜਿਨ੍ਹਾਂ ਦੀ ਤਾਂ 26 27 ਤੱਕ ਨੌਕਰੀ ਹੈ ਉਹ ਤਾਂ ਜੋ ਕਰਦੇ ਆ ਕਰੀ ਜਾਣ। ਪਰ ਜੇ ਕਿਸੇ ਨੇ ਅੱਗੇ ਪੰਜਾਬ 'ਚ ਨੌਕਰੀ ਕਰਨੀ ਆ ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ। ਜਿਨ੍ਹਾਂ ਤੇ ਠੋਕੂ ਬਣੇ ਹੋ ਜੇ ਸਾਡੇ ਪੰਜਾਬੀ ਦੀ ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ ਹੁਣ ਤੁਸੀਂ ਦੇਖ ਲਿਓ ਇਹ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ ਚ ਦੇਖ ਕੇ ਮੈਂ ਕਹਿ ਰਿਹਾ ਜਿਨ੍ਹਾਂ ਦੇ ਵੀ ਕਿਹਾ ਮੈਂ ਜਿਹੜਾ ਜਿੱਥੇ ਮੇਰੀ ਕੈਂਪੇਨ ਚ ਡਿਊਟੀ ਸੀ ਹਰ ਨੇ ਵੋਟ ਪਾਈ ਇੰਨੀਆਂ-ਨੀਆਂ ਵੋਟਾਂ ਤੇ ਸਾਡੇ ਕੈਂਡੀਡੇਟ ਜਿੱਤੇ ਆ ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਆ ਆ ਬਜਟ ਤੋਂ ਬਾਅਦ ਮੁੜਿਆ ਆ ਵੀ ਜਿਹੜਾ ਕਿਸਾਨਾਂ ਲਈ ਚਾਹੇ ਉਹਨੇ ਦਾਣਾ ਲਈ ਹੋਵੇ ਚੈਅ ਆਇਲ ਸੀਡਸ ਲਈ ਹੋਵੇ ਪਲਸਿਸ ਲਈ ਹੋਵੇ ਚਾਹੇ ਕਾਟਨ ਲਈ ਹੋਵੇ ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆ ਮੀਟਿੰਗਾਂ ਸ਼ੁਰੂ ਹੋ ਜਾਣੀਆਂ ਅਪਡੇਟ ਸਭ ਕੁਝ ਕਿਸਾਨਾਂ ਨੇ ਕਰਾਂਗੇ ਬਾਕੀ ਸਭ ਸਾਰਿਆਂ ਨੇ ਕਰਾਂਗੇ ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਆ ਵੀ ਆਪਣੀ ਤਿਆਰੀ ਕਰ ਲੈਣ ਉਹ ਆਪਣਾ ਆਪ ਸੋਚ ਲੈਣ ਕੀ ਬਣੇਗਾ ਉਦੋਂ ਪਹਿਲਾਂ ਅਸੀਂ ਤਾਂ 27 ਦੀ ਗੱਲ ਕਰਨੀ ਆ ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਆ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ ਜਿਹੜਾ ਨਾਲ ਅਮਨ ਰੋੜੇ ਨੇ ਤਾਂ ਇੰਡੀਕੇਸ਼ਨ ਦਿੱਤੀ ਆ ਜਿਹੜਾ ਪ੍ਰਧਾਨ ਆ ਉਹਨੇ ਤਾਂ ਅਖਬਾਰਾਂ 'ਚ ਮੈਦੇ ਬਿਆਨ ਪੜੇ ਨੇ ਜੋ ਉਹਨੇ ਕਿਹਾ ਵੀ Hindu ਵੀ Sikh ਵੀ ਹਰ ਕੋਈ ਪੂਰੇ ਬਣ ਸਕਦਾ ਜਿਹੜਾ 2% ਮਿਨੋਰਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ Hindu ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਉਹਦੇ ਉਹਨਾਂ ਦੇ ਪਿੱਛੇ ਧਿਆਨ ਆਏ ਉਹਨਾਂ ਦੀ ਨਾਲ ਹੀ ਕੋਠੀ ਆ ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੋਜ ਦੀ ਕੋਠੀ 'ਚ ਆਉਣ ਦੀ ਤੇ ਹਜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦੋ ਕਰ ਲੈਣ ਤੋਂ ਜੋ ਕਰਦੇ ਆ ਪਰ ਜੋ ਦਿੱਲੀ ਦਾ ਟੈਂਡ ਦੇ ਕਿ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ ਉਹ ਖਾਸ ਤੌਰ ਤੇ ਜਿੱਥੇ-ਜਿੱਥੇ ਅਸੀਂ ਜਿਹੜੇ ਵੀ ਕੋਨਿਚ ਪੰਜਾਬੀਆਂ ਦੇ ਕੋਲ ਗਏ ਜਿਹੜੇ ਵੀ ਕੌਂਸਲਸੀ ਪੰਜਾਬੀਆਂ ਕੋਲ ਸਿੱਖਾਂ ਕੋਲ ਗਏ ਉਹਨਾਂ ਨੇ ਵੱਧ ਚੜ ਕੇ ਹਰ ਚਰਾਂ ਦੀ ਮਦਦ ਕੀਤੀ ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ ਜਿੱਥੇ ਉੱਤੇ ਸਾਡੀਆਂ ਡਿਊਟੀਆਂ ਲਾਈਆਂ ਤੁਸੀਂ ਭੜ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਤੁਸੀਂ ਇਹ ਸਨੇਹਾ ਜਿਹੜਾ ਪੰਜਾਬ ਚ ਵੀ ਦੋ ਵੀ ਇੱਥੇ ਵੀ ਬੀਜੇਪੀ ਲੈ ਕੇ ਆਈਏ ਬੀਜੇਪੀ ਰਾਜ ਕਰਨ ਲਈ ਨਹੀਂ ਲੈ ਕੇ ਆਈਏ ਬੀਜੇਪੀ ਸੇਵਾ ਲਈ ਪੰਜਾਬ ਚ ਕਰਜ਼ਾ ਖਤਮ ਕਰਨ ਲਈ ਪੰਜਾਬ ਚ ਨਸ਼ਾ ਖਤਮ ਕਰਨ ਲਈ ਕੋਈ ਅਸੀਂ ਸ਼ਹਾਦਤਾਂ ਦੇਣ ਵਾਲੇ ਆਂ ਕੁਰਬਾਨੀਆਂ ਦਿੱਤੀਆਂ ਏ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ ਤੁਹਾਡਾਂ ਕੀ ਲਾਲਾ ਜਿਹੜੇ ਪੰਜਾਬੀ ਜਾਂਦੇ ਆ ਸਿਰ ਝੁਕਦਾ ਦੇਖ ਕੇ ਜਿੱਦਣ ਬੀਜੇਪੀ ਦੀ ਸਰਕਾਰ ਆਊ ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪਊ ਇਹ ਤਾਂ ਦੰਨਾਂ ਕਰਦੈ ਨਾ ਮੈਂ 50000 ਨੌਕਰੀਆਂ ਦੇਤੀਆਂ ਇਹ ਨੌਕਰੀਆਂ ਉਹ 50000 ਨੇ ਡੈਥ ਕੇਸਾਂ ਦੇ ਉਹਨਾਂ ਦੇ ਤਾਂ ਨੌਕਰੀ ਦੇਣੀ ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਤਾਂ ਵੈਕੈਂਸੀਆਂ ਭਰਨੀਆਂ ਤੇ ਉਹ ਨੌਕਰੀਆਂ ਨੂੰ ਇਹ 50000 ਜਿਨਾਮ ਨੌਕਰੀਆਂ ਗਣਦੇ ਆ ਝੂਠਾ ਗੱਲਾਂ ਕਰਦੇ ਆ ਜਿਹਦੀ ਡੈਥ ਕੇਸ ਦੇ ਤਾਂ ਨੌਕਰੀ ਮਿਲਣੀ ਜਾਂ ਜਿਹੜਾ ਰਿਟਾਇਰਮੈਂਟ ਦੇ ਤਾਂ ਬੰਦਾ ਰੱਖਣਾ ਉਹ ਕਿਹੜੀ ਨੌਕਰੀ ਦੇਣੀ ਆ ਜੀ ਉਹ ਤਾਂ ਮਿਲਦੀਆਂ ਹੀ ਮਿਲਣੀਆਂ ਨੌਕਰੀਆਂ ਆਪਣੇ ਇੱਕ ਵੀ ਨੌਕਰੀ ਇੱਕ ਵੀ ਨੌਕਰੀ ਜੇ ਅਲੱਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ ਆ ਰਿਕਾਰਡ ਤੁਹਾਡਾ ਆਇਆ ਏ ਚਲੋ ਬਾਣੀਆਂ ਗੱਲਾਂ ਬਾਅਦ ਚ ਕਰਾਂਗੇ ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਦਿੱਲੀ ਚ ਭਾਜੇਪੀ ਨੂੰ ਜਿੱਤ ਦਵਾਈਆ ਉਹਦਾ ਧੰਨਵਾਦ ਬਹੁਤ ਬਹੁਤ